ਲੁਧਿਆਣੇ ਸ਼ਹਿਰ ਵਿੱਚ ਪੈ ਰਹੀ ਅੱਤ ਦੀ ਗਰਮੀ ਤੋਂ ਰਾਹਤ ਲਈ ਵੱਖ-ਵੱਖ ਥਾਵਾਂ ਤੇ ਅਤੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਹੈ ਜਿਹੜੀਆਂ ਠੰਡੇ ਮਿੱਠੇ ਜਲ ਦੀਆਂ ਜਿਹੜੀਆਂ ਛਬੀਲਾਂ ਲਗਾਈਆਂ ਜਾ ਰਹੀਆਂ ਨੇ ਅਤੇ ਇਸ ਜਲ ਦਾ ਸੇਵਨ ਹੈ ਜਿਹੜਾ ਰਾਹਗੀਰਾਂ ਨੂੰ ਕਰਵਾਇਆ ਜਾ ਰਿਹਾ ਹੈ, ਤਾਂ ਜੋ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਇਸ ਅੱਤ ਦੀ ਗਰਮੀ ਤੋਂ ਰਾਹਤ ਮਿਲ ਸਕੇ। ਸੋ ਇਸੇ ਤਰ੍ਹਾਂ ਦਾ ਉਪਰਾਲਾ ਹੈ ਜਿਹੜਾ ਡੇਰਾ ਸੱਚਾ ਸੌਦਾ ਦੇ ਵੱਲੋਂ ਕੀਤਾ ਗਿਆ। ਲੁਧਿਆਣੇ ਸ਼ਹਿਰ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਅਤੇ ਲੋਕਾਂ ਦੇ ਵਿੱਚ ਇਸ ਜਲ ਨੂੰ ਵਰਤਾਇਆ ਜਾ ਰਿਹਾ ਹੈ।
ਇਹ ਸੇਵਾ ਜਿਹੜੀ ਆਪਣੇ ਦਿਲੋਂ ਕਰ ਰਹੀ ਆ, ਕਿਉਂਕਿ ਉਹਨਾਂ ਦਾ ਉਪਦੇਸ਼ ਆ, ਆਪਣੇ ਗੁਰੂ ਦਾ ਉਪਦੇਸ਼ ਮੰਨ ਮੰਨ ਕੇ ਇਹ ਜਿਹੜੀ ਆ ਇਹਨਾਂ ਨੇ ਜਿਹੜੀ ਠੰਡੇ ਪਾਣੀ ਦੀ ਛਬੀਲ ਲਾਈ ਆ, ਕਿਉਂਕਿ ਜਿਹੜੇ ਗੁਰੂ ਜੀ ਹਨ ਉਹ ਉਹਨਾਂ ਨੇ ਇਹੀ ਉਪਦੇਸ਼ ਦਿੱਤਾ ਹੈ ਵੀ ਗਰਮੀਆਂ ਦੇ ਵਿੱਚ ਕੋਈ ਵੀ ਜੀਵ ਜੰਤੂ ਤੇ ਇਨਸਾਨ ਪਾਣੀ ਤੋਂ ਪਿਆਸਾ ਨਾ ਰਹੇ, ਤੇ ਇਸ ਕਰਕੇ ਵੀ ਤੁਸੀਂ ਜਿੱਥੇ ਵੀ ਲੋੜ ਅਨੁਸਾਰ ਤੇ ਉੱਥੇ ਪ੍ਰਬੰਧ ਕਰਨੇ ਆ। ਟਿਊਬਵੈੱਲ ਲੱਗਿਆ ਹੋਇਆ, ਉਹਦਾ ਸੱਤ ਸੌ ਡੂੰਘਾ ਫ- ਪਾਣੀ ਆ ਥੱਲੇ, ਉਹਦਾ ਪਾਣੀ ਬਹੁਤ ਵਧੀਆ ਵਾ। ਇੱਥੋਂ ਪਾਣੀ ਇਹਨਾਂ ਨੂੰ ਮਿਲ ਜਾਂਦਾ, ਪਾਈਪ ਲਾਇਆ ਹੋਇਆ, ਉੱਥੋਂ ਜਾਂਦੀ ਡਾਇਰੈਕਟ ਪਾਣੀ ਜਿਹੜਾ ਇੱਥੋਂ ਮਿਲ ਜਾਂਦਾ ਵਾ। ਤੇ ਉਹ ਕੁਝ ਮਟਕਿਆਂ ਦੇ ਵਿੱਚ ਭਰਿਆ ਜਾਂਦਾ ਜੀ, ਕੁਝ ਟਾਪੇ 'ਚ ਭਰਿਆ ਜਾਂਦਾ। ਤੇ ਜਿਹਨੇ ਮਟਕਿਆਂ ਦਾ ਪਾਣੀ ਪੀਣਾ ਮਟਕਿਆਂ ਦਾ ਪੀ ਰਹੇ ਆ, ਜਿਹਨੇ ਇਹਦਾ ਠੰਡਾ ਪਾਣੀ ਪੀਣਾ ਵਾ ਠੰਡਾ ਜਲ ਪੀ ਰਹੇ ਆ। ਤੇ ਸਾਰੇ ਇਹ ਆਪਣੀ ਆਪਣੀ ਡਿਊਟੀਆਂ ਵੀ ਕਰਦੇ ਨੇ ਤੇ ਉਹਦੇ ਵਿੱਚੋਂ ਜਿਹੜਾ ਦੋ ਦੋ ਘੰਟੇ ਟਾਈਮ ਕੱਢ ਕੇ ਤੇ ਉਹ ਆਉਂਦੇ ਨੇ। ਇੱਥੇ ਇੱਕ ਕਾਪੀ ਲਾਈ ਹੋਈ ਆ, ਉਹਦੇ ਵਿੱਚ ਆਪਣਾ ਨਾਂ ਲਿਖਾਉਂਦੇ ਆ। ਜੋ ਕੋਈ ਕੋਈ ਘੰਟਾ ਲਾਉਂਦਾ, ਕੋਈ ਦੋ ਘੰਟੇ ਲਾਉਂਦਾ, ਕੋਈ ਅੱਧਾ ਘੰਟਾ ਲਾਉਂਦਾ ਵਾ, ਕੋਈ ਚਾਰ ਘੰਟੇ ਲਾਉਂਦਾ ਵਾ। ਇਸ ਤਰ੍ਹਾਂ ਕਰਕੇ ਸਾਰੇ ਜਿਹੜੀ ਸੰਗਤ ਆ ਜਿਹੜੀ ਸੇਵਾ ਕਰਕੇ ਜਾਂਦੀ ਆ। ਇਹ ਸਵੇਰੇ ਹੀ ਛੇ ਵਜੇ ਤੋਂ ਸ਼ੁਰੂ ਹੋ ਜਾਂਦੇ ਆ। ਛੇ ਵਜੇ ਤੋਂ ਫਿਰ ਇਹ ਸਾਰਾ ਸਮਾਨ ਜਚਾ ਕੇ, ਭਾਂਡੇ ਭੁੰਡੇ ਸਾਫ਼ ਕਰਕੇ ਤੇ ਮਟਕੇ ਸਾਫ਼ ਕਰਕੇ ਇਹਨਾਂ 'ਚ ਪਾਣੀ ਸਜਾਇਆ ਜਾਂਦਾ ਵਾ, ਤੇ ਉਸ ਤੋਂ ਬਾਅਦ ਫਿਰ ਅੱਠ ਵਜੇ ਛਬੀਲ ਹੋ ਜਾਂਦੀ ਸ਼ੁਰੂ ਹੋ ਜਾਂਦੀ ਆ। ਇਹ ਸ਼ਾਮ ਨੂੰ ਜਾ ਕੇ ਸਾਢੇ ਛੇ ਵਜੇ ਤੱਕ ਇਹ ਚੱਲਦੀ ਰਹਿੰਦੀ ਆ ਛਬੀਲ ਜੀ ਲਗਾਤਾਰ।
Ludhiana Live ਲਈ ਵਿਸ਼ਾਲ ਅਤੇ ਧਰਮਾ ਦੀ ਰਿਪੋਰਟ।